ਹਾਂ।
ਕੀ ਹਾਲ ਨੇ ਰਾਜੂ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂਜੀ।
ਮਰਵਾ ਦਈਏ ਨਿਗਾਹ?
ਨਿਗਾਹ, ਮੈਂ ਤਾਂ ਗੱਡੀ ਚੜ੍ਹ ਕੇ ਆਇਆ ਮੂਹਰੇ, ਇੱਥੇ ਬੈਠਾ ਸੀ ਟੂਲ ਬਕਸੇ ਤੇ। ਆ ਕੇ ਜਾ ਮਾਰੀ ਨਿਗਾਹ ਮੰਡੀ, ਇਹ ਮੰਡੀ ਕੀ, ਮੰਡੀ ਦਾ ਤਾਂ ਮੰਡਾ ਖਾਨਾ ਬਣ ਗਿਆ।
ਅੱਛਾ, ਕਿਹੜੀ ਮੰਡੀ ਆ, ਤੁੰਗਾ ਵਾਲੀ?
ਤੁੰਗ ਵਾਲੀ ਮੰਡੀ ਦਾ ਅੱਡਾ ਉਰੇ ਬਦਲਿਆ ਗਿਆ ਤੇ ਪਿੰਡ ਜੋਗੇ ਵਾਲਾ ਹੈ।
ਜੋਗੇ ਵਾਲਾ। ਇਕੱਠ ਕਿੰਨਾ ਕੁ?
ਇਕੱਠ ਦਾ ਤਾਂ ਕੋਈ ਬੰਦੇ ਨੂੰ ਬੰਦਾ ਜੇ ਰੁਲ ਗਿਆ, ਹੈ ਹੀ ਨਹੀਂ ਰਿਹਾ ਮੈਨੂੰ ਤਾਂ ਲੱਗਦਾ ਰੇ। ਇੱਧਰ ਦੇਖੋ, ਮੰਡੀ ਦੇ ਵਿੱਚ ਇਕੱਠ ਏ ਇਕੱਠ, ਹੋ ਬਾਗੀ ਮੰਡੀ ਦੂਰ ਤੱਕ।
ਕਿੰਨਵੀਂ ਮੰਡੀ ਆ?
ਇਹ ਤੀਸਰੀ ਮੰਡੀ ਹੈ।
ਤੀਸਰੀ ਮੰਡੀ ਆ।
ਹਾਂ, ਪੂਰੀ ਤੀਸਰੀ ਮੰਡੀ ਹੈ ਜੀ।
ਦਿਨ ਕਿਹੜੇ ਲੱਗਦੀ ਆ?
ਦਿਨ ਵੀਰਵਾਰ।
ਹਰ ਵੀਰਵਾਰ।
ਹਾਂ ਜੀ, ਪੂਰੀ ਮੰਡੀ ਵਧੀਆ ਝੁਕ ਗਈ ਤੇ ਸਿਰੇ ਨੂੰ ਸਿਰਾ ਲੱਗ ਗਿਆ। ਟੈਂਟ ਦੇਖ ਲਓ ਤੇ ਦੁਕਾਨਾਂ ਦੇਖ ਲਓ ਉਵੇਂ ਜਿਵੇਂ। ਇੱਧਰ ਪਿੱਛੇ ਹਟ ਕੇ ਦੇਖ ਲਓ ਗੱਡੀਆਂ ਤੇ ਮੇਨ ਰੋਡ ਤਿੰਨ ਨਾਕੇ ਪੈ ਗਏ, ਤਿੰਨ ਰੋਡਾਂ ਤੇ ਮੰਡੀ ਹੈ, ਐਨ ਕੈਂਚੀਆਂ ਦੇ ਉੱਤੇ ਮੰਡੀ ਹੈ।
ਮੇਨ ਜਗ੍ਹਾ ਕਿਹੜੀ ਪੈ ਜਾਂਦੀ ਹੈ ਇਹ?
ਜੋਗੇ ਵਾਲਾ, ਜੋਗੇ ਵਾਲਾ। ਭਾਰਤਮਾਲਾ ਤੋਂ 2 ਕਿਲੋਮੀਟਰ। ਭਾਰਤਮਾਲਾ ਤੋਂ 2 ਕਿਲੋਮੀਟਰ ਤੇ ਪੰਨੀ ਵਾਲਾ ਰੋਡ ਨੂੰ ਜਾਂਦੀ ਹੈ। ਤੇ ਬਾਕੀ ਇੱਥੋਂ ਦਿੱਲੀ ਵਾਲਿਆਂ ਨੂੰ ਵੀ ਬਹੁਤ ਸੂਤ ਹੈ। ਮਹਾਰਾਸ਼ਟਰ, ਪੂਨਾ, ਬੰਬਾ, ਜੰਮੂ, ਸਭ ਨੂੰ ਇਹ ਸਿੱਧਾ ਰੋਡ ਆਉਂਦਾ ਹੈ, ਭਾਰਤਮਾਲਾ।
ਕਹਿੰਦੇ ਪਹੁੰਚਿਆ ਕਰੋ।
ਪਹੁੰਚਿਆ ਕਰੋ ਵੱਧ ਤੋਂ ਵੱਧ। ਤੇ ਅੱਜ ਦਾ ਰੰਗ ਪ੍ਰੋਗਰਾਮ ਦੇਖ ਲਓ, ਇਕੱਠ ਏ ਇਕੱਠ ਵੀ ਇੰਨਾ ਇਕੱਠ ਹੈ ਬੇਸ਼ੁਮਾਰ ਤੁੰਗ ਵਾਲੀ ਮੰਡੀ ਦੇ ਵਿੱਚ।
ਮੇਲਾ ਲਾਤਾ।
ਮੇਲਾ ਤਾਂ ਲੱਗਣਾ ਹੀ ਹੈ, ਮੇਲਾ ਮੇਲੀਆਂ ਦਾ, ਕਿ ਪੈਸੇ ਧੇਲੀਆਂ ਦਾ, ਕਿ ਯਾਰਾਂ ਬੇਲੀਆਂ ਦਾ। ਹੀਰ ਛੱਡ ਗਈ ਸਾਥ ਸਹੇਲੀਆਂ ਦਾ।
ਕਹਿੰਦੇ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ।
ਵੀਡੀਓ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਧੰਨਵਾਦ ਜੀ, ਸਤਿ ਸ੍ਰੀ ਅਕਾਲ।